ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਅੱਜ ਦੀ ਵੀਡੀਓ ਉਹਨਾਂ ਮੁੰਡੇ ਕੁੜੀਆਂ ਵਾਸਤੇ ਹੈ ਜਿਹੜੇ ਇੱਕ ਦੂਜੇ ਨਾਲ ਰਿਲੇਸ਼ਨ 'ਚ ਨੇ ਅਤੇ ਉਹ ਆਪਦੇ ਰਿਲੇਸ਼ਨ ਦੇ ਵਿੱਚ ਇੱਕ ਬਹੁਤ ਵੱਡੀ ਗਲਤੀ ਕਰਦੇ ਆ। ਉਹ ਕਿਹੜੀ ਗਲਤੀ ਹੈ, ਆਪਾਂ ਉਸੇ ਬਾਰੇ ਅੱਜ ਗੱਲਬਾਤ ਕਰਾਂਗੇ। ਇਹ ਗਲਤੀ ਹੈ ਕਿ ਆਪਦੇ ਗੋਲ ਤੋਂ ਧਿਆਨ ਹਟਾ ਕੇ ਜਾਂ ਆਪਦੀ ਸਟੱਡੀ ਤੋਂ ਧਿਆਨ ਹਟਾ ਕੇ ਸਿਰਫ ਇੱਕ ਦੂਜੇ 'ਤੇ ਹੀ ਧਿਆਨ ਫੋਕਸ ਕਰ ਲੈਣਾ ਆਪਦਾ, ਹੋਰ ਆਪਦਾ ਸਾਰਾ ਆਲਾ ਦੁਆਲਾ ਭੁੱਲ ਜਾਣਾ ਅਤੇ ਜੇ ਕੋਈ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਵੀ ਇਗਨੋਰ ਕਰ ਦੇਣਾ ਕਿ ਇਹਨੂੰ ਕੀ ਪਤਾ, ਜੋ ਕੁਛ ਪਤਾ ਉਹ ਸਾਨੂੰ ਹੀ ਪਤਾ ਅਤੇ ਜਿਵੇਂ ਅਸੀਂ ਕਰ ਰਹੇ ਹਾਂ ਬਿਲਕੁਲ ਸਹੀ ਕਰ ਰਹੇ ਹਾਂ। ਦੇਖੋ, ਇੱਕ ਗੱਲ ਨਾ ਮੈਂ ਸ਼ੁਰੂ 'ਚ ਹੀ ਕਲੀਅਰ ਕਰ ਦਿਆਂ ਕਿ ਜੇ ਤੁਸੀਂ ਛੋਟੀ ਏਜ ਦੇ ਵਿੱਚੋਂ, ਤੁਸੀਂ ਹਾਲੇ ਪੜ੍ਹ ਰਹੇ ਹੋ ਕੋਈ ਸੋਲਾਂ ਤੋਂ ਬਾਈ ਤੇਈ ਚੌਵੀ ਸਾਲ ਦੀ ਏਜ ਦੇ ਵਿੱਚੋਂ, ਤਾਂ ਕੋਸ਼ਿਸ਼ ਕਰੋ ਕਿ ਆਪਦੀ ਪੜ੍ਹਾਈ 'ਤੇ ਹੀ ਧਿਆਨ ਫੋਕਸ ਰੱਖੋ। ਆਪਦੀ ਜ਼ਿੰਦਗੀ ਦਾ ਕੋਈ ਨਾ ਕੋਈ ਗੋਲ ਸੈੱਟ ਕਰੋ, ਉਹਦੇ ਵਾਸਤੇ ਕੰਮ ਕਰੋ, ਕਿਉਂਕਿ ਇਹੀ ਜਿਹੜਾ ਸਮਾਂ ਨਾ, ਇਹੀ ਆਪਦਾ ਭਵਿੱਖ ਬਣਾਉਣ ਦਾ ਹੁੰਦਾ। ਅਤੇ ਜਦੋਂ ਆਪਾਂ ਸ਼ੁਰੂ ਤੋਂ ਹੋਰ ਲਾਈਨ ਫੜ ਲੈਂਦੇ ਹਾਂ ਕਿ ਜਿਵੇਂ ਰਿਲੇਸ਼ਨ ਵਾਲੇ ਪਾਸੇ ਆ ਜਾਂਦੇ ਹਾਂ, ਚੰਗੇ ਮਾੜੇ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ, ਫਿਰ ਆਪਾਂ ਰਸਤਾ ਭਟਕ ਜਾਂਦੇ ਹਾਂ, ਫਿਰ ਮੁੜ ਕੇ ਕਿਹੜੇ ਗੋਲ ਰਹਿ ਜਾਂਦੇ ਅਤੇ ਕਿਹੜੀਆਂ ਪੜ੍ਹਾਈਆਂ, ਫਿਰ ਬਾਅਦ 'ਚ ਜਾ ਕੇ ਉਹਨਾਂ ਚੀਜ਼ਾਂ ਦੇ ਨਤੀਜੇ ਮਾੜੇ ਨਿਕਲਦੇ ਆ, ਬਾਅਦ 'ਚ ਆਪਣੇ ਪੱਲੇ ਇਕੱਲਾ ਪਛਤਾਵਾ ਹੀ ਰਹਿ ਜਾਂਦਾ ਹੈ। ਤਾਂ ਕਰਕੇ ਪਹਿਲੀ ਸਲਾਹ ਤਾਂ ਇਹੀ ਹੈ ਕਿ ਜੇ ਛੋਟੀ ਏਜ 'ਚੋਂ ਤਾਂ ਸਿਰਫ ਆਪਦੀ ਸਟੱਡੀ 'ਤੇ ਫੋਕਸ ਕਰੋ ਅਤੇ ਆਪਦੇ ਗੋਲ 'ਤੇ ਫੋਕਸ ਕਰੋ। ਅਤੇ ਜਿਹੜੇ ਕੁਛ ਕੁ ਥੋੜ੍ਹੀ ਚਲੋ ਵੱਡੀ ਏਜ 'ਚ ਆ ਗਏ ਅਤੇ ਰਿਲੇਸ਼ਨ 'ਚ ਹੁੰਦੇ ਆ ਜਾਂ ਹੈਗੇ ਇਸ ਟਾਈਮ ਜਿਵੇਂ ਰਿਲੇਸ਼ਨ ਦੇ ਵਿੱਚ, ਤਾਂ ਉਹਨਾਂ ਵਾਸਤੇ ਇੱਕ ਇਹ ਕਹਿਣਾ ਚਾਹੂੰਗਾ ਕਿ ਜਿੰਨਾ ਧਿਆਨ ਤੁਸੀਂ ਆਪਦੇ ਰਿਲੇਸ਼ਨ 'ਚ ਦਿੰਦੇ ਹੋ, ਜਿੰਨਾ ਸਮਾਂ ਤੁਸੀਂ ਆਪਦੇ ਰਿਲੇਸ਼ਨ ਨੂੰ ਦਿੰਦੇ ਹੋ ਨਾ, ਓਨਾ ਸਮਾਂ ਆਪਦੇ ਗੋਲ ਨੂੰ ਅਤੇ ਆਪਦੀ ਸਟੱਡੀ ਨੂੰ ਜ਼ਰੂਰ ਦਿਓ। ਕਿਉਂਕਿ ਆਪਣੇ ਗਲਤੀ ਕੀ ਕੀਤੀ ਜਾਂਦੀ ਹੈ, ਜਦੋਂ ਕੋਈ ਵੀ ਇਨਸਾਨ ਕਿਸੇ ਦੂਜੇ ਨਾਲ ਰਿਲੇਸ਼ਨ 'ਚ ਆਉਂਦਾ ਹੈ ਤਾਂ ਇਹ ਹਿਊਮਨ ਸਾਈਕੋਲੋਜੀ ਹੈ ਕਿ ਜਦੋਂ ਆਪਾਂ ਨਵੇਂ ਬੰਦੇ ਦੇ ਟੱਚ 'ਚ ਆਉਂਦੇ ਹਾਂ ਨਾ, ਤਾਂ ਆਪਾਂ ਬੜੇ ਆਕਰਸ਼ਿਤ ਹੁੰਦੇ ਹਾਂ, ਆਪਾਂ ਨੂੰ ਸਾਹਮਣੇ ਵਾਲਾ ਬੰਦਾ ਬੜਾ ਚੰਗਾ ਲੱਗਦਾ, ਬੜਾ ਵਧੀਆ ਲੱਗਦਾ ਅਤੇ ਆਪਾਂ ਸਾਰਾ ਕੁਛ ਭੁੱਲ ਕੇ ਆਪਾਂ ਉਹਦੇ 'ਤੇ ਹੀ ਫੋਕਸ ਕਰ ਲੈਂਦੇ ਹਾਂ। ਪਰ ਇੱਕ ਰਿਐਲਿਟੀ ਇਹ ਵੀ ਆ ਕਿ ਹਰੇਕ ਰਿਸ਼ਤਾ ਨਾ ਸਮੇਂ ਦੇ ਨਾਲ ਪੁਰਾਣਾ ਜਿਹਾ ਹੋਣ ਲੱਗ ਜਾਂਦਾ ਅਤੇ ਬਹੁਤ ਘੱਟ ਰਿਸ਼ਤੇ ਆ ਜਮਾਂ ਟਾਵੇਂ ਟੱਲੇ ਜਿਹੜੇ ਸਦਾ ਵਾਸਤੇ ਨਿਭਦੇ ਆ, ਅਤੇ ਉਹਨਾਂ ਦੀ ਗਿਣਤੀ ਬਹੁਤ ਹੀ ਘੱਟ ਹੈ, ਜਮਾਂ ਆਪਾਂ ਕਹਿ ਸਕਦੇ ਹਾਂ ਕਿ ਕੁਛ ਕੁ ਪਰਸੈਂਟ ਹੀ ਆ ਉਹ। ਅਤੇ ਨਹੀਂ ਜਿਹੜੇ ਜ਼ਿਆਦਾਤਰ ਰਿਲੇਸ਼ਨ ਆ ਨਾ, ਜਿਹੜੇ ਸ਼ੁਰੂ ਤਾਂ ਬੜੀ ਇੱਕ ਧੂਮ ਧਾਮ ਜਿਹੀ ਨਾਲ ਹੁੰਦੇ ਆ, ਬੜੇ ਸੁਨਹਿਰੇ ਜਿਹੇ ਤਰੀਕੇ ਨਾਲ, ਸੁਨਹਿਰੇ ਜਿਹੇ ਪਲਾਂ ਨਾਲ ਸ਼ੁਰੂ ਹੁੰਦੇ ਆ, ਪਰ ਉਹਨਾਂ ਦਾ ਜਿਹੜਾ ਐਂਡ ਹੈ ਨਾ, ਉਹ ਬੜਾ ਮਾੜਾ ਹੁੰਦਾ ਕਿਉਂਕਿ ਬੰਦੇ ਵਿਚਾਲੇ ਜਾ ਕੇ ਇੱਕ ਦੂਜੇ ਤੋਂ ਅੱਕ ਜਾਂਦੇ ਆ, ਇੱਕ ਦੂਜੇ ਤੋਂ ਉਹਨਾਂ ਦਾ ਇੰਟਰਸਟ ਖਤਮ ਹੋ ਜਾਂਦਾ ਅਤੇ ਫਿਰ ਤੁਹਾਨੂੰ ਪਤਾ ਹੀ ਹੈ ਜਿਹੜਾ ਕੁਛ ਹੁੰਦਾ ਹੈ ਨਾ, ਸਾਰਾ ਕੁਛ ਬਸ ਵਿਚਾਲੇ ਰੁਲ ਖੁਲ ਕੇ ਰਹਿ ਜਾਂਦਾ ਹੈ। ਅਤੇ ਬੰਦੇ ਨੂੰ ਪਛਤਾਵਾ ਉਦੋਂ ਹੁੰਦਾ ਜਦੋਂ ਨਾ ਹੀ ਤਾਂ ਉਹਦੇ ਕੋਲ ਕੋਈ ਸਕਿੱਲ ਰਹਿ ਜਾਂਦੀ ਹੈ, ਨਾ ਹੀ ਉਹਦੇ ਕੋਲ ਕੋਈ ਸਟੱਡੀ ਰਹਿ ਜਾਂਦੀ ਹੈ, ਅਤੇ ਉਹਦਾ ਹੱਥ ਵੀ ਉਦੋਂ ਛੱਡਿਆ ਜਾਂਦਾ ਹੈਗਾ ਜਦੋਂ ਬੰਦਾ ਨਾ ਹੀ ਇੱਧਰ ਦਾ ਹੁੰਦਾ, ਨਾ ਹੀ ਉੱਧਰ ਦਾ ਹੁੰਦਾ ਹੈ।
ਅਤੇ ਸ਼ੁਰੂ ਸ਼ੁਰੂ 'ਚ ਹਰੇਕ ਬੰਦੇ ਨੂੰ ਇਹੀ ਲੱਗਦਾ ਹੁੰਦਾ ਕਿ ਜਿਹੜਾ ਰਿਸ਼ਤਾ ਟੁੱਟਣਾ, ਜਿਹੜਾ ਰਿਸ਼ਤਾ ਖਰਾਬ ਹੋਣਾ, ਇਹ ਲੋਕਾਂ ਨਾਲ ਹੀ ਹੁੰਦਾ ਹੋਊਗਾ, ਇਹ ਮੇਰੇ ਨਾਲ ਨਹੀਂ ਕਦੇ ਹੋ ਸਕਦਾ, ਕਿਉਂਕਿ ਜਿਹੜਾ ਮੇਰਾ ਰਿਲੇਸ਼ਨ ਆ, ਜਿਹੜਾ ਮੇਰਾ ਰਿਸ਼ਤਾ, ਉਹ ਤਾਂ ਬੜਾ ਪੱਕਾ ਹੈਗਾ, ਇਹ ਕਦੇ ਟੁੱਟ ਹੀ ਨਹੀਂ ਸਕਦਾ। ਪਰ ਇੱਕ ਗੱਲ ਯਾਦ ਰੱਖਿਓ, ਜਿਵੇਂ ਨਾ ਇੱਕ ਸੁਰਜੀਤ ਪਾਤਰ ਸਾਹਿਬ ਦਾ ਸ਼ੇਅਰ ਹੈ, ਪਾਤਰ ਸਾਹਿਬ ਨੇ ਬੜੀ ਸੋਹਣੀ ਗੱਲ ਲਿਖੀ ਹੈ ਕਿ ਮਿਲਾਪ ਦੇ ਵਿੱਚ ਵੀ ਕੋਈ ਵਿਛੋੜਾ ਹਮੇਸ਼ਾ ਰਹਿੰਦਾ ਏ ਥੋੜ੍ਹਾ ਥੋੜ੍ਹਾ, ਘੁਲੇ ਪਲਾਂ 'ਚ ਜੇਕਰ ਕਹੇ ਕੋਈ ਨਾ ਘੁਲੇ ਰਹਿਣ ਦਾ ਯਕੀਨ ਰੱਖੀ। ਪਾਤਰ ਸਾਹਿਬ ਕਹਿੰਦੇ ਆ ਕਿ ਜਿਹੜਾ ਮਿਲਾਪ ਆ ਨਾ, ਜਦੋਂ ਆਪਾਂ ਕਿਸੇ ਨੂੰ ਮਿਲਦੇ ਹਾਂ ਤਾਂ ਉਹਦੇ ਵਿੱਚ ਵੀ ਇੱਕ ਵਿਛੋੜਾ ਥੋੜ੍ਹਾ ਥੋੜ੍ਹਾ ਰਹਿੰਦਾ ਹੀ ਹੈਗਾ, ਅਤੇ ਫਿਰ ਉਹ ਵੱਧ ਵੀ ਫਿਰ ਕਦੋਂ ਵੀ ਸਕਦਾ ਨਾ, ਕਿਉਂਕਿ ਜਦੋਂ ਸਿਚੁਏਸ਼ਨ ਚੇਂਜ ਹੁੰਦੀ ਹੈ ਨਾ, ਫਿਰ ਉਹ ਰਾਤੋਂ ਰਾਤ ਹੀ ਹੁੰਦੀ ਹੁੰਦੀ ਆ। ਇਹ ਤਾਂ ਆਪਾਂ ਨੂੰ ਤੜਕੇ ਹੀ ਪਤਾ ਲੱਗਦਾ ਵੀ ਵੀ ਆਹ ਕੀ ਕੁਛ ਹੋ ਗਿਆ। ਤਾਂ ਕਰਕੇ ਜੇ ਰਿਲੇਸ਼ਨ 'ਚ ਹੈਗੇ ਹੋ ਤਾਂ ਇੰਨੀ ਗੱਲ ਜ਼ਰੂਰ ਧਿਆਨ 'ਚ ਰੱਖੋ, ਜਿੰਨਾ ਟਾਈਮ ਤੁਸੀਂ ਆਪਦੇ ਰਿਲੇਸ਼ਨ ਨੂੰ ਦੇ ਰਹੇ ਹੋ, ਓਨਾ ਟਾਈਮ ਆਪਦੇ ਗੋਲ ਨੂੰ ਵੀ ਦਿਓ। ਕੋਈ ਇਹ ਨਹੀਂ ਗਾ ਵੀ ਇਹ ਕੋਈ ਕਿਤਾਬੀ ਗੱਲਾਂ ਨੇਗੀਆਂ ਜਾਂ ਮੈਂ ਕਿਤਾਬਾਂ 'ਚੋਂ ਪੜ੍ਹ ਕੇ ਗੱਲਾਂ ਕਰ ਰਿਹਾ ਗਾ, ਇਹ ਬਿਲਕੁਲ ਰੀਅਲ ਉਦਾਹਰਨਾਂ ਨੇਗੀਆਂ ਆਸੇ-ਪਾਸੇ ਦੀਆਂ, ਜਿਹੜੀਆਂ ਮੈਂ ਆਸੇ-ਪਾਸੇ ਕਿੰਨੀਆਂ ਦੇਖ ਲਈਆਂ। ਜਿਹੜੇ ਬੰਦਿਆਂ ਦੇ ਕਿੰਨੇ ਕਿੰਨੇ ਲੰਮੇ ਟਾਈਮ ਦੇ ਰਿਲੇਸ਼ਨ ਸੀਗੇ ਨਾ, ਉਹ ਵੀ ਮੈਂ ਜਮਾਂ ਐ ਸਕਿੰਟ 'ਚ ਖਤਮ ਹੁੰਦੇ ਦੇਖੇ ਹੈਗੇ। ਉਹਨਾਂ ਦੀ ਕੋਈ ਐਂ ਵੀ ਨਹੀਂ ਸੀਗਾ ਵੀ ਛੋਟੀ ਏਜ 'ਚ ਸੀਗੇ, ਏਜ ਵੀ ਵੱਡੀ ਸੀਗੀ ਉਹਨਾਂ ਦੀ, ਐ ਮੈਚੁਰਿਟੀ ਲੈਵਲ ਤੀਕਰ ਸੀਗਾ ਕੰਮ, ਪਰ ਜਦੋਂ ਖਤਮ ਹੋਣ 'ਤੇ ਆਉਂਦਾ ਗਾ ਬਸ ਫਿਰ ਪਤਾ ਹੀ ਆ ਨਾ, ਮਿੰਟ 'ਚ ਹੀ ਸਾਰਾ ਕੁਛ ਬਦਲਦਾ ਹੈਗਾ। ਅਤੇ ਉਹਨਾਂ ਦੀ ਫਿਰ ਮੈਂ ਬਾਅਦ 'ਚ ਹਾਲਤ ਵੀ ਦੇਖੀ, ਕਿਉਂਕਿ ਜਦੋਂ ਇਸ ਸਟੇਜ 'ਤੇ ਆ ਕੇ ਕੋਈ ਰਿਲੇਸ਼ਨ ਟੁੱਟਦਾ ਨਾ ਲੰਮੇ ਟਾਈਮ ਬਾਅਦ, ਉਦੋਂ ਬਹੁਤ ਬੰਦੇ ਆ ਜਿਹੜੇ ਸਟੇਬਲ ਹੀ ਨਹੀਂ ਰਹਿ ਸਕਦੇ ਹੈਗੇ, ਜਿਨ੍ਹਾਂ ਦਾ ਆਪਦੇ ਮਾਇੰਡ 'ਤੇ ਕੰਟਰੋਲ ਹੀ ਨਹੀਂ ਰਹਿੰਦਾ, ਜਾਂ ਤਾਂ ਫਿਰ ਉਹ ਨਸ਼ੇ ਕੰਨੀ ਭੱਜ ਲੈਂਦੇ ਆ ਅਤੇ ਜਾਂ ਫਿਰ ਖੁਦਕੁਸ਼ੀ ਵਾਲਾ ਸਟੈਪ ਚੱਕ ਲੈਂਦੇ ਆ। ਅਤੇ ਮੈਂ ਇਹ ਦੋਹੇ ਚੀਜ਼ਾਂ ਹੀ ਦੇਖੀਆਂ ਨੇਗੀਆਂ, ਜਿਹੜੇ ਬੰਦੇ ਦੇਂਦੇ ਦੇਂਦੇ ਨਸ਼ੇ ਕੰਨੀ ਹੋਏ ਆ ਰਿਲੇਸ਼ਨ ਟੁੱਟਣ ਤੋਂ ਬਾਅਦ, ਉਹ ਵੀ ਮੈਂ ਦੇਖੇ ਆ। ਅਤੇ ਇੱਕ ਦੋ ਗੱਲਾਂ ਮੈਂ ਇਹੋ ਜਿਹੀਆਂ ਵੀ ਦੇਖੀਆਂ ਜਿਹੜੇ ਬੰਦੇ ਬਹੁਤ ਜ਼ਿਆਦਾ ਕਾਬਲ ਸੀਗੇ, ਜ਼ਿੰਦਗੀ 'ਚ ਬਹੁਤ ਕੁਛ ਕਰ ਸਕਦੇ ਸੀਗੇ ਅਤੇ ਉਹ ਕਰ ਵੀ ਰਹੇ ਸੀਗੇ, ਕੋਸ਼ਿਸ਼ ਕਰ ਰਹੇ ਸੀਗੇ ਅਤੇ ਵਧੀਆ ਕਰੀ ਜਾਂਦੇ ਸੀਗੇ, ਅਤੇ ਉਹਨਾਂ ਦਾ ਐਡੇ ਲੰਮੇ ਟਾਈਮ ਦਾ ਜਦੋਂ ਰਿਲੇਸ਼ਨ ਟੁੱਟਿਆ ਨਾ, ਅਤੇ ਇੱਕ ਦੋ ਜਣਿਆਂ ਨੂੰ ਖੁਦਕੁਸ਼ੀ ਵੀ ਕਰਨੀ ਪੈ ਗਈ। ਤਾਂ ਕਰਕੇ ਕਦੇ ਵੀ ਨਾ ਇਹ ਨਾ ਸੋਚੋ ਵੀ ਜਿਹੜਾ ਮੇਰਾ ਰਿਲੇਸ਼ਨ ਹੈ ਕਦੇ ਖਤਮ ਹੀ ਨਹੀਂ ਹੋ ਸਕਦਾ। ਹਾਂ, ਇੱਕ ਚੀਜ਼ ਹੈਗੀ ਹੈ, ਜੇ ਆਪਾਂ ਕਿਸੇ ਇਸ ਤਰ੍ਹਾਂ ਦੇ ਇਨਸਾਨ ਨਾਲ ਰਿਲੇਸ਼ਨ 'ਚ ਆ ਨਾ ਜਿਹਨੇ ਜ਼ਿੰਦਗੀ 'ਚ ਕੋਈ ਠੋਕਰ ਖਾਧੀ ਹੋਈ ਹੈ, ਜਿਹਦੇ ਨਾਲ ਜ਼ਿੰਦਗੀ 'ਚ ਕੋਈ ਨਾ ਕੋਈ ਇਹੋ ਜਿਹੀ ਘਟਨਾ ਵਾਪਰੀ ਹੋਈ ਆ ਜਿਹਨੇ ਉਹਨੂੰ ਤੋੜ ਕੇ ਰੱਖਤਾ ਸੀ, ਅਤੇ ਫਿਰ ਉਹ ਦੁਬਾਰੇ ਕਿਸੇ ਨਾਲ ਰਿਲੇਸ਼ਨ 'ਚ ਆਉਂਦਾ ਅਤੇ ਉਹਨੇ ਉਹ ਚੀਜ਼ ਤੋਂ ਸਿੱਖਿਆ ਲੈ ਲਈ ਹੁੰਦੀ ਹੈ, ਉਹ ਨਹੀਂ ਕਦੇ ਫਿਰ ਮਾੜੀ ਕਰਦਾ ਹੈ ਕਿਸੇ ਨਾਲ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਛੱਡ ਕੇ ਜਾਣ ਦਾ, ਕਿਸੇ ਨੂੰ ਵਿਚਾਲੇ ਛੱਡਣ ਦਾ ਦੁੱਖ ਕੀ ਹੈ। ਪਰ ਜਿਹੜੇ ਬੰਦੇ ਨੇ ਕਦੇ ਇਹੋ ਜਿਹੀ ਸਿਚੁਏਸ਼ਨ ਹੀ ਨਹੀਂ ਫੇਸ ਕੀਤੀ ਹੁੰਦੀ, ਜਿਹੜੇ ਦੀ ਲਾਈਫ 'ਚ ਸਾਰਾ ਕੁਝ ਸਹੀ ਚੱਲ ਰਿਹਾ ਹੁੰਦਾ ਹੈਗਾ, ਜਾਂ ਜਿਹੜੇ ਦੀ ਮੈਂਟੈਲਿਟੀ ਨੇ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈਗੀ, ਬਸ ਵੀ ਲਾਪਰਵਾਹੀ ਜਿਹੀ ਵਾਲੀ ਮੈਂਟੈਲਿਟੀ ਹੁੰਦੀ ਹੈਗੀ, ਜਿਹਨੇ ਸਿਰਫ ਆਪਦੇ ਬਾਰੇ ਸੋਚਣਾ ਹੁੰਦਾ, ਉਹਨੂੰ ਸਾਹਮਣੇ ਵਾਲੇ ਦਾ ਕੋਈ ਉਹ ਨਹੀਂ ਹੁੰਦਾ। ਉਹ ਬੰਦਿਆਂ ਨੂੰ ਹੁੰਦਾ ਸ਼ੌਂਕ ਜਿਹਾ ਵੀ ਦੂਜਿਆਂ ਨਾਲ ਖੇਡਣ ਦਾ, ਦੂਜਿਆਂ ਦੇ ਜਜ਼ਬਾਤਾਂ ਨਾਲ ਖੇਡਣ ਦਾ। ਕਿਉਂਕਿ ਜਦੋਂ ਕੋਈ ਬੰਦਾ ਮੂਵ ਔਨ ਹੁੰਦਾ ਨਾ, ਕਿਸੇ ਨੂੰ ਛੱਡਦਾ ਹੈਗਾ, ਜਿਹੜਾ ਛੱਡਣ ਵਾਲਾ ਬੰਦਾ ਹੈ ਉਹ ਬਿਲਕੁਲ ਪ੍ਰਿਪੇਅਰ ਹੁੰਦਾ ਹੈ। ਉਹਨੇ ਤਾਂ ਆਪਦਾ ਪਲਾਨ ਬਣਾ ਰੱਖਿਆ ਹੁੰਦਾ ਕਿ ਹੁਣ ਮੈਂ ਫਲਾਨੇ ਬੰਦੇ ਤੋਂ ਪਰੇ ਹੋਣਾ ਗਾ। ਪਰ ਜਿਹੜਾ ਦੂਜਾ ਬੰਦਾ ਉਹਨੂੰ ਕੁਛ ਨਹੀਂ ਪਤਾ ਹੁੰਦਾ, ਉਹ ਆਪਦੇ ਰਿਲੇਸ਼ਨ 'ਚ ਚੰਗੀ ਤਰ੍ਹਾਂ ਡੁੱਬਿਆ ਪਿਆ ਹੁੰਦਾ ਹੈ, ਖੁੱਭਿਆ ਪਿਆ ਹੁੰਦਾ ਉਹ ਤਾਂ ਰਿਲੇਸ਼ਨ ਦੇ ਵਿੱਚ। ਉਹਨੂੰ ਹੁੰਦਾ ਵੀ ਸਾਰਾ ਕੁਛ ਬੜਾ ਵਧੀਆ ਚੱਲ ਰਿਹਾ, ਤਾਂ ਉਹਨੇ ਗਾਹਾਂ ਦੇ ਵੀ ਸੁਪਨੇ ਬੜੇ ਜ਼ਿਆਦਾ ਸਜਾ ਰੱਖੇ ਹੁੰਦੇ ਆ, ਮੈਰਿਜ ਤੱਕ ਦੇ ਸੁਪਨੇ ਸਜਾ ਰੱਖੇ ਹੁੰਦੇ ਆ। ਪਰ ਜਿਹੜੇ ਬੰਦੇ ਨੇ ਛੱਡ ਕੇ ਜਾਣਾ ਹੁੰਦਾ ਨਾ, ਜਦੋਂ ਉਹਦਾ ਇਰਾਦਾ ਬਣ ਜਾਂਦਾ ਕਿ ਮੈਂ ਇਸ ਬੰਦੇ ਤੋਂ ਪਰੇ ਹੋਣਾ ਗਾ, ਤਾਂ ਉਹਦੇ ਵਾਸਤੇ ਫਿਰ ਕੁਛ ਵੀ ਔਖਾ ਨਹੀਂ ਰਹਿ ਜਾਂਦਾ ਅਤੇ ਨਾ ਹੀ ਕੋਈ ਉਹਦੇ ਮਾਇੰਡ 'ਚ ਇਹ ਸੋਚ ਹੁੰਦੀ ਹੈ ਕਿ ਇਹਦਾ ਬਣੂਗਾ ਕੀ। ਜਿਵੇਂ ਕੋਈ ਗੀਤ ਵੀ ਆ ਕਿ ਜਾਣ ਵਾਲੀਏ ਨੀ ਜਰਾ ਠਹਿਰ ਜਾ, ਇਹਨਾਂ ਕਾਹਲੇ ਪੈਂਦੇ ਕਦਮਾਂ ਨੂੰ ਰੋਕ ਨੀ, ਸਾਡਾ ਕੀ ਬਣੂਗਾ ਕੁਝ ਸੋਚ ਨੀ, ਸਾਡਾ ਕੀ ਬਣੂਗਾ ਕੁਝ ਸੋਚ ਨੀ। ਜਿਹੜੇ ਛੱਡ ਕੇ ਜਾਂਦੇ ਆ ਨਾ, ਉਹ ਤਾਂ ਫਿਰ ਕਦੇ ਇਹ ਨਹੀਂ ਸੋਚਦੇ ਵੀ ਬੰਦੇ ਦਾ ਬਣੂਗਾ ਕੀ। ਉਹਦੇ ਬਿਨਾਂ ਬੰਦਾ ਭਾਵੇਂ ਮਰੇ, ਭਾਵੇਂ ਖਪੇ, ਭਾਵੇਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੂੰ ਕੋਈ ਮਤਲਬ ਨਹੀਂ ਗਾ ਵੀ ਅਗਲੇ ਦੇ ਘਰ ਬਾਰ ਦਾ ਕੀ ਬਣੂ, ਅਗਲੇ ਦੇ ਮਾਂ ਪਿਓ ਦਾ ਕੀ ਬਣੂ। ਅਤੇ ਜਿਹੜੇ ਬੰਦੇ ਆਪਣੇ ਹੁੰਦੇ ਆ, ਜਿਹੜੇ ਇਨਸਾਨ ਸੱਚੀਓ ਦਿਲੋਂ ਆਪਣੇ ਹੁੰਦੇ ਆ, ਉਹ ਫਿਰ ਕਦੇ ਛੱਡ ਕੇ ਨਹੀਂ ਜਾਂਦੇ ਹੁੰਦੇ। ਅਤੇ ਜਦੋਂ ਕੋਈ ਛੱਡ ਕੇ ਜਾ ਰਿਹਾ ਹੈਗਾ, ਫਿਰ ਉਹਦੀਆਂ ਮਿੰਨਤਾਂ ਕਰਨ ਦਾ ਵੀ ਕੋਈ ਫਾਇਦਾ ਨਹੀਂ। ਫਿਰ ਇਹ ਨਾ ਸੋਚੋ ਵੀ ਹਾਂ ਆਪਣੀਆਂ ਮਿੰਨਤਾਂ ਕਰਨ ਨਾਲ ਅਗਲਾ ਰੁਕ ਜੂਗਾ। ਤਾਂ ਕਰਕੇ ਆਪਦੇ ਗੋਲ 'ਤੇ ਵੀ ਧਿਆਨ ਫੋਕਸ ਕਰਕੇ ਚੱਲੋ। ਇਹ ਨਾ ਹੋਵੇ ਵੀ ਜਦੋਂ ਤੁਹਾਡਾ ਰਿਲੇਸ਼ਨ ਟੁੱਟਦਾ ਹੈਗਾ ਕਿਤੇ ਜਾ ਕੇ, ਹੈ ਨਾ, ਪੰਜ ਸਾਲ ਬਾਅਦ, ਸੱਤ ਸਾਲ ਬਾਅਦ, ਅੱਠ ਸਾਲ ਬਾਅਦ, ਉਦੋਂ ਤੁਹਾਡੇ ਕੋਲੇ ਕੋਈ ਸਕਿੱਲ ਵੀ ਨਾ ਹੋਵੇ, ਤੁਹਾਡੇ ਕੋਲੇ ਤੁਹਾਡੀ ਸਟੱਡੀ ਵੀ ਨਾ ਹੋਵੇ, ਤੁਹਾਡਾ ਕੋਈ ਗੋਲ ਵੀ ਨਾ ਰਿਹਾ ਹੋਵੇ ਅਤੇ ਸਾਹਮਣੇ ਵਾਲਾ ਵੀ ਤੁਹਾਨੂੰ ਛੱਡ ਕੇ ਤੁਰ ਜੇ। ਫੇਰ ਮੁੜ ਕੇ ਜਿਹੜੀ ਸਿਚੁਏਸ਼ਨ ਬਣਦੀ ਹੈ ਨਾ, ਉਦੋਂ ਬੰਦਾ ਡਿਪਰੈਸ਼ਨ 'ਚ ਜਾਂਦਾ ਹੈਗਾ। ਉਹ ਜਿਹੜੀ ਸਿਚੁਏਸ਼ਨ ਆ ਉਹ ਸੰਭਾਲਣੀ ਬਹੁਤ ਔਖੀ ਹੋ ਜਾਂਦੀ ਹੈ, ਹਰੇਕ ਬੰਦੇ ਤੋਂ ਹੈਂਡਲ ਨਹੀਂ ਹੁੰਦੀ ਹੈਗੀ ਉਹ। ਅਤੇ ਬਾਕੀ ਇਹ ਤੋਂ ਬਿਨਾਂ ਇੱਕ ਇੱਕ ਪੱਖ ਹੋਰ ਵੀ ਹੈ ਇਹਦੇ ਵਿੱਚ। ਜੇ ਆਪਣਾ ਕੋਈ ਨਹੀਂ, ਆਪ ਮੰਨ ਲਓ ਆਪਾਂ ਆਪਦੇ ਵਾਸਤੇ ਕੁਛ ਨਹੀਂ ਕਰਨਾ ਚਾਹੁੰਦੇ, ਤਾਂ ਆਪਣੇ ਘਰਦਿਆਂ ਦੇ ਸੁਪਨੇ ਵੀ ਹੁੰਦੇ ਆ। ਇੱਕ ਗੱਲ ਤੁਸੀਂ ਸੋਚ ਕੇ ਦੇਖਿਓ ਕਿ ਆਪਣੇ ਘਰ ਦੇ ਜੇ ਆਪਾਂ ਨੂੰ ਪੜ੍ਹਾ ਰਹੇ ਆ, ਹੈ ਨਾ, ਉਹਨਾਂ ਦਾ ਸੁਪਨਾ ਹੁੰਦਾ ਕਿ ਜਿਹੜਾ ਸਾਡਾ ਧੀ ਪੁੱਤ ਆ, ਸਾਡਾ ਜਿਹੜਾ ਬੱਚਾ ਹੈਗਾ, ਇਹ ਪੜ੍ਹ ਕੇ ਅੱਗੇ ਵਧੇ ਅਤੇ ਜਿਹੜਾ ਕੁਛ ਅਸੀਂ ਨਹੀਂ ਕਰ ਪਾਏ, ਅਸੀਂ ਉਲਝ ਕੇ ਰਹਿ ਗਏ ਆਪਦੀ ਲਾਈਫ ਦੇ ਵਿੱਚ, ਇਹ ਸਾਡੇ ਵਾਂਗੂ ਨੌਲੇਜ ਇਹ ਬਹੁਤ ਅੱਗੇ ਤੱਕ ਜਾਵੇ। ਪਰ ਆਪਾਂ ਕੀ ਕਰਦੇ ਹੈਗੇ, ਆਪਾਂ ਘਰਦਿਆਂ ਨੂੰ ਤਾਂ ਇਹ ਹੁੰਦਾ ਕਿ ਮੁੰਡਾ ਜਾਂ ਕੁੜੀ ਪੜ੍ਹ ਰਹੇ ਆ, ਹੈ ਨਾ, ਸਾਡਾ ਧੀ ਪੁੱਤ ਪੜ੍ਹੀ ਜਾਂਦਾ, ਪਰ ਧੀ ਪੁੱਤ ਲੱਗਿਆ ਕਾਹਦੇ 'ਤੇ ਪਿਆ ਹੁੰਦਾ? ਚੈਟ 'ਤੇ ਜਾਂ ਫੋਨ 'ਤੇ ਲੱਗਿਆ ਪਿਆ ਹੁੰਦਾ ਚੋਰੀਓਂ। ਅਤੇ ਆਊਟਪੁੱਟ ਜਦੋਂ ਆਪਾਂ ਘਰਦਿਆਂ ਨੂੰ ਕੁਛ ਨਹੀਂ ਦਿੰਦੇ, ਤੁਸੀਂ ਐਂ ਦੇਖੋ ਫਿਰ ਘਰਦਿਆਂ 'ਤੇ ਕੀ ਬੀਤਦੀ ਹੈ।
ਕਿੰਨਾ ਉਹਨਾਂ ਦਾ ਦਿਲ ਹੈ ਜਿਹੜਾ ਉਹ ਦੁਖੀ ਹੁੰਦਾ ਜਦੋਂ ਆਪਾਂ ਜਮਾਂ ਖਾਲੀ ਰਹਿ ਜਾਂਦੇ ਹਾਂ। ਲੋਕਾਂ ਦੇ ਜਵਾਕ ਅੱਗੇ ਅੱਗੇ ਟੱਪ ਜਾਂਦੇ ਆ, ਉਦੋਂ ਘਰਦਿਆਂ ਕੋਲ ਕੋਈ ਜਵਾਬ ਨਹੀਂ ਰਹਿੰਦਾ ਹੈਗਾ ਅਤੇ ਨਾ ਹੀ ਉਦੋਂ ਆਪਣੇ ਕੋਲੇ ਫਿਰ ਆਹ ਰਿਲੇਸ਼ਨ ਜਿਹੇ ਰਹਿੰਦੇ ਹੈਗੇ ਜਿਹੜੇ ਆਪਾਂ ਨੂੰ ਚੜ੍ਹਦੀ ਉਮਰ 'ਚ ਇੱਕ ਬੜੇ ਪਿਆਰੇ ਹੁੰਦੇ ਹੈਗੇ, ਇਹ ਵੀ ਸਾਰਾ ਕੁਛ ਖਿੰਡ ਜਾਂਦਾ ਉਦੋਂ। ਅਤੇ ਜਿਹੜੀ ਜ਼ਿੰਦਗੀ ਆ ਨਾ ਹੋਰ ਹੀ ਮੋੜ 'ਤੇ ਆ ਖੜ੍ਹਦੀ ਆ ਜਦੋਂ ਬੰਦੇ ਪੱਲੇ ਕੁਛ ਵੀ ਨਹੀਂ ਰਹਿੰਦਾ ਹੈਗਾ। ਤਾਂ ਕਰਕੇ ਕਦੇ ਵੀ ਇਹ ਗਲਤੀ ਨਾ ਕਰੋ ਕਿ ਆਪਦਾ ਸਾਰੇ ਦਾ ਸਾਰਾ ਧਿਆਨ ਹੀ ਇੱਕ ਦੂਜੇ 'ਤੇ ਫੋਕਸ ਕਰ ਦੇਣਾ, ਕਿਉਂਕਿ ਮੈਂ ਦੇਖਿਆ ਇਸ ਤਰ੍ਹਾਂ ਦੇ ਬੰਦੇ ਜਿਹੜੇ ਮਿੰਟ ਮਿੰਟ ਬਾਅਦ ਹੀ ਫੋਨ, ਥੋੜ੍ਹੇ ਚਿਰ ਬਾਅਦ ਫੋਨ, ਜਾਂ ਚੈਟ 'ਤੇ ਹੀ ਲੱਗੇ ਰਹਿਣਾ ਜਾਂ ਵੀਡੀਓ ਕਾਲ 'ਤੇ ਹੀ ਲੱਗੇ ਰਹਿਣਾ, ਪਰ ਜਦੋਂ ਉਹਨਾਂ ਦਾ ਰਿਲੇਸ਼ਨ ਟੁੱਟਦਾ ਨਾ ਫਿਰ ਉਹਨਾਂ ਦੀ ਹਾਲਤ ਦੇਖਣ ਵਾਲੀ ਹੁੰਦੀ ਹੈ। ਸੋ ਇਹ ਰਿਐਲਿਟੀ ਹੈ, ਇਹ ਅਸਲੀਅਤ ਹੈਗੀ। ਕਦੇ ਇਹ ਨਾ ਸੋਚ ਕੇ ਚੱਲੋ ਵੀ ਜਿਹੜੇ ਰਿਸ਼ਤੇ ਖਰਾਬ ਹੁੰਦੇ ਆ ਇਹ ਲੋਕਾਂ ਦੀ ਹੁੰਦੇ ਆ, ਇਹ ਕਦੇ ਗੱਲ ਆਪਣੇ 'ਤੇ ਵੀ ਆ ਸਕਦੀ ਹੈ, ਤੁਹਾਡੇ ਨਾਲ ਵੀ ਹੋ ਸਕਦੀ ਹੈ ਇਹ ਗੱਲ। ਤਾਂ ਕਰਕੇ ਪਹਿਲੀ ਗੱਲ ਤਾਂ ਇਹ ਆ ਕਿ ਹਰੇਕ ਤਰ੍ਹਾਂ ਦੀ ਸਿਚੁਏਸ਼ਨ ਵਾਸਤੇ ਤਿਆਰ ਰਹੋ, ਜਿਵੇਂ ਦੇ ਵੀ ਹਾਲਾਤ ਬਣਨਗੇ ਉਹਦੇ ਨਾਲ ਨਜਿੱਠਣ ਵਾਸਤੇ ਤਿਆਰ ਰਹੋ। ਕਦੇ ਵੀ ਇੰਨੇ ਅਵੇਸਲੇ ਹੋ ਕੇ ਨਾ ਚੱਲੋ ਕਿ ਮੇਰੇ ਨਾਲ ਤਾਂ ਕਦੇ ਕੁਛ ਹੋ ਹੀ ਨਹੀਂ ਸਕਦਾ। ਅਤੇ ਬਸ ਦੂਜੀ ਗੱਲ ਇਹੀ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਕਹੀ ਹੈ ਕਿ ਇਹਦੇ ਨਾਲ ਨਾਲ ਆਪਦੇ ਗੋਲ 'ਤੇ ਵੀ ਕੰਮ ਕਰੋ, ਆਪਦੇ ਕੋਈ ਸਕਿੱਲ ਪ੍ਰਾਪਤ ਕਰੋ ਲਾਈਫ ਦੇ ਵਿੱਚ, ਆਪਦੀ ਸਟੱਡੀ 'ਤੇ ਫੋਕਸ ਰੱਖੋ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਵੀ ਹੋਵੇ ਤੁਹਾਡੇ ਨਾਲ ਤਾਂ ਤੁਸੀਂ ਇੰਨੇ ਕੁ ਸਟੇਬਲ ਹੋਵੋ ਕਿ ਜ਼ਿੰਦਗੀ 'ਚ ਅੱਗੇ ਵਧਣ ਵਾਸਤੇ ਤੁਹਾਡੇ ਕੋਲੇ ਇੱਕ ਰਾਹ ਹੋਵੇ। ਕਿਉਂਕਿ ਜਦੋਂ ਆਪਣੇ ਕੋਲੇ ਅਗਲੇ ਰਾਹ ਬੰਦ ਹੋ ਜਾਂਦੇ ਆ ਨਾ ਲਾਈਫ 'ਚ ਅੱਗੇ ਵਧਣ ਵਾਲੇ, ਉਦੋਂ ਬੁਰੀ ਹੁੰਦੀ ਹੈ। ਅਤੇ ਇੱਕ ਇਹ ਵੀ ਆਪਾਂ ਕਹਿ ਸਕਦੇ ਹਾਂ ਹਿਊਮਨ ਸਾਈਕੋਲੋਜੀ ਹੈ ਇਹ। ਜਿਵੇਂ ਮੈਂ ਹੁਣ ਫਿਲਮ ਦਾ ਨਾਮ ਭੁੱਲ ਗਿਆ, ਇੱਕ ਫਿਲਮ ਦੇ ਵਿੱਚ ਕੋਈ ਉਹ ਆਉਂਦਾ ਹੁੰਦਾ ਡਾਇਲੋਗ, ਜਿਵੇਂ ਕੋਈ ਦੋਸਤ ਇਕੱਠੇ ਪੜ੍ਹਦੇ ਹੁੰਦੇ ਆ, ਉਹਨਾਂ 'ਚੋਂ ਇੱਕ ਪਾਸ ਹੋ ਜਾਂਦਾ, ਦੂਜੇ ਫੇਲ ਹੋ ਜਾਂਦੇ ਆ, ਕੁਛ ਐਂ ਜੇ ਹੁੰਦਾ ਉਹ ਸੀਨ ਹੈ ਜਿਹੜਾ। ਅਤੇ ਉੱਥੇ ਦੋਸਤ ਕਹਿੰਦਾ ਹੁੰਦਾ ਕਿ ਯਾਰ ਸਾਨੂੰ ਕਹਿੰਦਾ ਸਾਡੇ ਫੇਲ ਹੋਣ ਦਾ ਦੁੱਖ ਨਹੀਂ ਹੈਗਾ, ਕਹਿੰਦਾ ਤੇਰੇ ਪਾਸ ਹੋਣ ਦਾ ਬਾਹਲਾ ਦੁੱਖ ਹੈ ਵੀ ਤੂੰ ਅੱਗੇ ਟੱਪ ਗਿਆ, ਅਸੀਂ ਪਿੱਛੇ ਰਹਿ ਗਏ। ਕਹਿੰਦਾ ਸਾਨੂੰ ਇਸ ਗੱਲ ਦਾ ਬਾਹਲਾ ਦੁੱਖ ਹੈ, ਕਹਿੰਦਾ ਸਾਨੂੰ ਇਹ ਦੁੱਖ ਨਹੀਂ ਵੀ ਅਸੀਂ ਫੇਲ ਹੋ ਗਏ। ਅਤੇ ਹੁੰਦਾ ਵੀ ਜਦੋਂ ਨਾਲ ਵਾਲਾ ਬੰਦਾ ਅੱਗੇ ਟੱਪ ਜੇ ਨਾ ਅਤੇ ਟੁੱਟ ਅੱਗੇ ਟੱਪੇ ਵੀ ਆਪਣੇ ਤੋਂ ਟੁੱਟ ਕੇ, ਜਦੋਂ ਆਪਾਂ ਨੂੰ ਠੋਕਰ ਮਾਰ ਕੇ ਉਹ ਆਪ ਅੱਗੇ ਲੰਘਦਾ, ਫੇਰ ਬੰਦੇ 'ਚ ਕੁਛ ਨਹੀਂ ਰਹਿੰਦਾ ਹੈਗਾ। ਉਹ ਸਿਚੁਏਸ਼ਨ ਤਾਂ ਨਾ ਮੈਂ ਕਹਿ ਸਕਦਾ ਮੌਤ ਤੋਂ ਹੀ ਭੈੜੀ ਹੁੰਦੀ ਆ। ਜਦੋਂ ਆਪਦੇ ਕੋ ਜਿਹੜੇ ਬੰਦੇ ਦੀ ਖਾਤਰ, ਜਿਹੜੇ ਇਨਸਾਨ ਦੀ ਖਾਤਰ ਆਪਾਂ ਆਪਣਾ ਇੰਨਾ ਟਾਈਮ ਲਾਇਆ ਹੋਵੇ, ਇੰਨਾ ਟਾਈਮ ਖਰਾਬ ਕੀਤਾ ਹੋਵੇ, ਜਦੋਂ ਉਹ ਇਨਸਾਨ ਆਪਣੇ ਨਾਲ ਆਪਦੇ ਦਿਮਾਗ ਨਾਲ ਚੱਲ ਕੇ, ਆਪਦਾ ਦਿਮਾਗ ਵਰਤ ਕੇ ਆਪਣੇ ਰਿਲੇਸ਼ਨ ਦੇ ਵਿੱਚ ਆਪਾਂ ਨੂੰ ਵਰਤ ਕੇ ਅੱਗੇ ਟੱਪ ਜੇ ਅਤੇ ਆਪਾਂ ਉੱਥੇ ਹੀ ਖੜ੍ਹੇ ਰਹਿ ਜਾਈਏ, ਫੇਰ ਸਿਚੁਏਸ਼ਨ ਬਹੁਤ ਭੈੜੀ ਹੁੰਦੀ ਹੈ। ਕਿਉਂਕਿ ਜਦੋਂ ਆਪਣੇ ਨਾਲ ਜੁੜਿਆ ਕੋਈ ਬੰਦਾ ਐਂ ਅੱਗੇ ਟੱਪਦਾ ਨਾ ਆਪਾਂ ਨੂੰ ਠੋਕਰ ਮਾਰ ਕੇ, ਤਾਂ ਫਿਰ ਉਹ ਚੀਜ਼ ਹੈਂਡਲ ਨਹੀਂ ਹੁੰਦੀ ਹੈਗੀ ਬੰਦੇ ਤੋਂ।
ਸੋ ਬਸ ਅੱਜ ਦੀ ਵੀਡੀਓ 'ਚ ਇਹੀ ਕਹਿਣਾ ਸੀ, ਇਹੀ ਮੇਰੇ ਮਾਈਂਡ ਦੇ ਵਿੱਚ ਗੱਲ ਆਈ ਹੋਈ ਸੀਗੀ ਕਿ ਜਿੰਨਾ ਟਾਈਮ ਆਪਦੇ ਰਿਲੇਸ਼ਨ ਨੂੰ ਦੇ ਰਹੇ ਹੋ, ਇੰਨਾ ਟਾਈਮ ਆਪਦੀ ਸਟੱਡੀ ਨੂੰ ਤੇ ਆਪਦੇ ਗੋਲ ਨੂੰ ਜ਼ਰੂਰ ਦਿਓ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਜੇ ਵਧੀਆ ਲੱਗੀ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।